ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਅੱਜ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਬਸ ਠੀਕ ਜੀ, ਤੁਸੀਂ ਸੁਣਾਓ?
ਸਭ ਵਧੀਆ ਜੇ?
ਹੋਰ?
ਪਈ ਜਾਂਦਾ ਮੀਂਹ ਮੂੰਹ ਫਿਰ?
ਹਾਂਜੀ ਹਾਂਜੀ, ਮੀਂਹ ਤੇ ਹਟ ਨਹੀਂ ਰਿਹਾ ਹੁਣ, ਜਿਉਂ ਸ਼ੁਰੂ ਕੀਤਾ ਜੋ ਤੇ।
ਠੀਕ ਹੈ।
ਹਾਂਜੀ।
ਤੇ ਉਦਣ ਵਾਲਾ ਵੇਖ ਗਿਆ ਸੀ ਮਾਲ ਫਿਰ?
ਹਾਂਜੀ, ਵੇਖ ਗਿਆ ਜੀ।
ਠੀਕ ਹੈ, ਚਲੋ ਨਾਮ।
ਹਾਂਜੀ, ਠੇਠੇ 'ਚ ਵੇਖ ਗਿਆ ਮਾਲ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ।
ਤੇ ਤਿੰਨ ਤਿੰਨੇ ਸੂਈਆਂ ਹਨਾ?
ਹਾਂਜੀ, ਤਿੰਨੇ ਸੂਈਆਂ ਜੋ।
ਤੇ ਕਿਹੜੀ ਤੋਂ ਕਰੀਏ ਸ਼ੁਰੂਆਤ ਫਿਰ?
ਇੱਥੋਂ ਕਰ ਲੈਣੇ ਵੀਰ ਜੀ।
ਚਲੋ ਠੀਕ ਹੈ।
ਪਹਿਲਾਂ ਦੇ ਵੱਛੀ ਛਿੱਗੀ ਜੋ ਜੀ।
ਅੱਛਾ, ਪਹਿਲਾਂ ਹੀ ਸੂਆ ਸੂਈ ਆ।
ਹਾਂਜੀ।
ਤੇ ਚੰਗੇ ਕੱਦ ਕਾਠ ਦੀ ਆ ਉਤਰਾ।
ਹਾਂਜੀ। ਥਣ ਥੁਣ ਬਹੁਤ ਸੋਹਣਾ।
ਤੇ ਆ ਥਣ ਵੀ ਇਹਦੇ ਦੇਖ ਸਕ ਆਹ ਦੇਖ ਸਕਦੇ ਥਣ ਇਹਦੇ। ਦੱਸੀਏ ਵੀਰ ਜੀ, ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਆ ਬੱਚਾ ਜੋ ਕੋਈ ਦਸ ਦਿਨ ਲਾ ਲੇ ਮੇਰਾ ਵੀਰ, ਭਾਵੇਂ ਕੋਈ ਪੰਦਰਾਂ ਦਿਨ ਲਾ ਲੇ, ਆਪਣੇ ਅੰਦਾਜ਼ੇ ਨਾਲ ਵੇਖ ਲੈ।
ਆਹ ਬੱਚਾ ਜਿਹਾ ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਕੁ।
ਹਾਂਜੀ। ਕੱਲ ਸ਼ਾਮੀ ਆਇਆ ਅੱਜ ਮਾਲ ਸਾਰਾ ਇਹ।
ਅੱਛਾ, ਕੱਲ੍ਹ ਹੀ ਆਇਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੀ ਦਸ ਕਿਲੋ ਜੋ ਦੇਖੋ।
ਤਿਆਰ ਬਿਲਕੁਲ।
ਤਿਆਰ ਬਿਲਕੁਲ, ਹਾਂਜੀ।
ਠੀਕ ਹੈ।
ਕੋਈ ਦੋ ਡੰਗ ਚਵਾਈ ਬੇਸ਼ੱਕ ਕਰਕੇ ਖੜੇ ਜੀ।
ਤੇ ਲਿਆਓ ਫਿਰ ਤੋਰ ਦਈਏ ਇਹਨੂੰ ਆਪਾਂ।
ਥਣ ਦੀ ਬਾਅਦ ਘਾਟ ਕੋ ਪੂਰ ਛੱਟਾ ਸਾਫ ਬਿਲਕੁਲ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਚਵਾਈ ਬਹੁਤ ਸੋਹਣੀ ਜੀ। ਦੁਕਾਨਾਂ ਅਜੇ ਖੁੱਲੀਆਂ ਨਹੀਂ, ਧਜਾਰੇ ਨਹੀਂ ਬਦਲੇ ਤੇ ਆਹ ਰਾਤੀ ਆਇਆ ਮਾਲ ਤੇ।
ਠੀਕ ਹੈ ਜੀ। ਇਹ ਸਵੇਰੇ ਸਵੇਰ ਦਾ ਹੀ ਟਾਈਮ ਹੈ ਜਿਹੜਾ।
ਹਾਂਜੀ ਹਾਂਜੀ।
ਦੁੱਧ ਦਸ ਕਿਲੋ ਜਿਹੜਾ ਮੌਕੇ ਤੇ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਉਸ ਤਰ੍ਹਾਂ ਜਿਹੜੇ ਰੰਗ ਰੂਪ ਦੀ ਕੱਦ ਕਾਠ ਦੀ ਜਿਹੜੀ ਚੰਗੀ ਹੈ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਆਪਣੀ ਸਮਝਣਾ ਵੇਖ ਕੇ ਖੜੇ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੇਖ ਲਓ, ਜੋ ਤੁਹਾਡਾ ਹੁਕਮ ਉਦਾਂ ਹੀ ਕਰ ਦਿੰਦੇ।
ਜਾਇਜ਼ ਜਿਹਾ ਕਰ ਦਈਏ ਫਿਰ।
ਬੱਤੀ ਹਜ਼ਾਰ ਦੀ ਦੇ ਦਈਏ।
ਅੱਛਾ, ਬੱਤੀ ਹਜ਼ਾਰ ਦੀ ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ। ਤੁਸੀਂ ਜਿਵੇਂ ਆਖ ਦੋ ਮਹਾਰਾਜ।
ਮੁਕਾ ਦਈਏ ਪੂਰੇ ਤੀਹ ਦੀ?
ਚਲੋ ਤੀਹ ਦੀ ਕਰ ਦਿੰਦੇ ਜੀ।
ਠੀਕ ਹੈ ਜੀ, ਤੀਹ ਦੀ ਕਰ ਦੋਗੇ।
ਹਾਂਜੀ। ਹਜ਼ਾਰ ਹੋਰ ਛੱਡ ਦਿਆਂਗੇ ਵਿੱਚੋਂ, ਉਨੱਤੀ ਪੂਰੇ ਦੀ।
ਅੱਛਾ, ਉਨੱਤੀ ਹਜ਼ਾਰ ਦੀ ਦੇ ਦਿਓਗੇ।
ਹਾਂਜੀ, ਉਨੱਤੀ ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਬਸ ਇਹ 'ਚੋਂ ਹੁਣ ਛੋਟ ਛਾਟ ਹੀ ਹੋਣੀ ਜੋ।
ਅੱਛਾ, ਛੋਟ ਵਾਲਾ ਕੰਮ ਕਰਨਾ ਹੁਣ ਬਸ।
ਹਾਂਜੀ ਹਾਂਜੀ।
ਠੀਕ ਹੈ ਜੀ।
ਸਾਫ ਭਾਅ ਜਾਇਜ਼ ਪਾਈ ਦੇ ਤੇ ਮਾਲ ਵੀ ਸੋਹਣਾ ਸਾਫ ਸੁਥਰਾ।
ਠੀਕ ਹੈ। ਆ ਚਲੋ ਨਾਰਮਲ ਰੇਟ ਪਾਓ ਤੇ ਜਿਹੜਾ ਕਿ ਮਾਲ ਵਿਕ ਵੀ ਜਾਵੇ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਚਲੋ ਸਾਨੂੰ ਵੀ ਪਿੱਛੋਂ ਭਾਅ ਨਾ ਵੱਜੀ, ਨਹੀਂ ਤੇ ਇਹੋ ਜਿਹੀ ਚਾਲੀ ਹਜ਼ਾਰ ਤੋਂ ਘੱਟ ਕੋਈ ਵੇਚਦਾ ਨਹੀਂ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ, ਚਲੋ ਫਿਰ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਇਹ ਵੀ ਦਿਖਾਈਏ। ਬਾਕੀ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਜਿਹੜਾ। ਇਹਦੇ ਮਗਰ ਬੱਚਾ ਕੀ ਜੇ ਵੀਰ ਜੀ?
ਵੱਛਾ ਜੀ ਵੀਰ ਜੀ ਇਹਦੇ ਮਗਰ ਵੀ।
ਠੀਕ ਹੈ ਜੀ।
ਹਾਂਜੀ।
ਤੇ ਇਹਨੂੰ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਜੋ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਦਸ ਕਿਲੋ ਵੀਰ ਜੀ ਇਹਦੇ ਕੋਲ।
ਤਿਆਰ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੋ ਤਿੰਨ ਕਿਲੋ ਆਰਾਮ ਨਾਲ ਵੱਧ ਜਾਏਗੀ ਜੀ।
ਅੱਛਾ,
ਅਜੇ ਮੈਲਾ ਮੂਲਾ ਨਹੀਂ ਮਾਰਿਆ ਗਾਂ ਨੇ।
ਠੀਕ ਆ।
ਹਾਂਜੀ।
ਲਿਆ ਫਿਰ ਤੋਰ ਦਈਏ। ਮਤਲਬ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਇਹ ਵੀ ਚਵਾਈ ਜਾਊਗੀ।
ਬੜੇ ਮਜ਼ੇ ਨਾਲ ਵੀਰ ਜੀ। ਤੇ ਪਿਓਰ ਜਰਸੀ ਜੋ ਵੀਰ ਜੀ।
ਹੈਗੀ ਜਰਸੀ ਆ ਇਹ।
ਹਾਂਜੀ
ਮੌਕੇ ਤੇ ਦੁੱਧ ਇਹਦੇ ਕੋਲ ਦਸ ਲੀਟਰ ਜਿਹੜਾ ਤਿਆਰ ਦੱਸਦੇ, ਹਫ਼ਤੇ ਕੁ ਦੇ ਕਰੀਬ ਜਿਹੜਾ ਕਹਿੰਦੇ ਕਿ ਸੂਈ ਨੂੰ ਹੋਇਆ। ਲਿਆ ਵੀਰ ਜੀ। ਬਾਕੀ ਬੋਦੀ ਵਾਲੀ ਵੈੜ ਹੈ, ਸੋਹਣੀ ਹੈ ਜੀ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਸਰੀਰ ਜਿਹੜਾ ਠੀਕ ਆ ਇਹਦਾ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਵੀ ਬੱਤੀ ਹਜ਼ਾਰ ਜੋ ਮੁੱਲ।
ਅੱਛਾ, ਇਹਦਾ ਬੱਤੀ ਹਜ਼ਾਰ ਕਿ ਬਰਾਬਰ ਹੀ ਕਰ ਦਈਏ, ਭਾਵੇਂ ਕੋਈ ਆਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਹਾਂਜੀ। ਚਲੋ ਬਰਾਬਰ ਹੀ ਕਰ ਦਿੰਦੇ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਵੀ ਜੀ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਬਾਰਾਂ ਕਿਲੋ ਜੇ ਦੇਖੋ।
ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਜੀ।
ਠੀਕ ਹੈ। ਤੇ ਇਹਦੇ ਮਗਰ ਬੱਚਾ ਕੀ ਜੇ?
ਬੱਚਾ ਵੱਛਾ ਜੋ ਉਹਦੇ ਮਗਰ ਵੀ।
ਠੀਕ ਹੈ ਜੀ।
ਹਾਂਜੀ। ਇਹ ਕੱਲ੍ਹ ਹੀ ਆਈਆਂ ਜੋ।
ਲਿਆਓ ਫਿਰ ਤੋਰ ਦਈਏ। ਇਹ ਕੱਲ੍ਹ ਹੀ ਆਈਆਂ ਜਿਹੜੀਆਂ ਕਹਿੰਦੇ ਕਿ ਤਿੰਨੇ।
ਹਾਂਜੀ। ਦੁੱਧ ਬਾਰਾਂ ਕਿਲੋ ਆ ਜੀ, ਪਰ ਨਾ ਇਹਦੇ ਆ ਥਣ ਚ ਨਾ ਧਾਰਾਂ ਥੋੜੀਆਂ ਘੱਟ ਨੇ ਵੱਛੀ ਦੇ।
ਕਿਹੜੇ ਚ?
ਆ ਥਣ ਨੀ ਜਿਹੜਾ ਮਗਰਲਾ, ਹਾਂਜੀ, ਇਹਦੇ ਚ ਥੋੜੀਆਂ ਧਾਰਾਂ ਘੱਟ ਨੇ ਇੱਥੇ।
ਮਗਰਲੇ ਚ, ਬਹਿਣੀ ਵਾਲੇ ਪਾਸੇ ਦੇ? ਠੀਕ ਹੈ ਜੀ।
ਹਾਂਜੀ ਹਾਂਜੀ
ਥੋੜਾ ਕੁ ਧਾਰਾਂ ਦਾ ਫਰਕ ਜਿਹੜਾ ਕਹਿੰਦੇ ਕਿ ਹੈਗਾ।
ਹਾਂਜੀ। ਬਾਕੀ ਡਾਕਟਰ ਨੇ ਆਖਿਆ ਵੀ ਉਹ ਟੀਕਾ ਨਹੀਂ ਜਿਹੜਾ ਹੁੰਦਾ ਵਿਟਾਮਿਨ ਐਚ, ਉਹ ਲਓ ਦੋ ਤਿੰਨ, ਉਹਦੇ ਨਾਲ ਪੂਰੀਆਂ ਹੋ ਜਾਣੀਆਂ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਹੈ ਉਤਰਾ?
ਥੋੜਾ ਹੀ ਫਰਕ ਆ ਮੈਂ।
ਅੱਛਾ, ਚਲੋ ਇਹ ਹੈ ਕਿ ਭਾਵੇਂ ਥੋੜਾ ਭਾਵੇਂ ਜ਼ਿਆਦਾ ਆਪਾਂ ਨੇ ਦੱਸਣਾ ਤੇ ਜਿਹੜਾ ਚਾਹੀਦਾ ਹੈ।
ਹਾਂਜੀ, ਦੱਸਣਾ। ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇਹਨਾਂ
ਹੋਰ
ਲੈ ਜਾਓ ਜੀ।
ਇਹ ਕੱਲ੍ਹ ਹੀ ਸਾਰਾ ਮਾਲ ਆਇਆ ਜੀ।
ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ। ਮੌਕੇ ਤੇ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ। ਬਾਕੀ ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਆ। ਬਾਕੀ ਸਾਡਾ ਫਰਜ਼ ਹੈ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਫਰਜ਼ ਹੈ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜਨਾ।
ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ?
ਇਹ ਬੱਤੀ ਦੀ ਦੇ ਦਈਏ।
ਇਹ ਬੱਤੀ ਹਜ਼ਾਰ ਦੀ।
ਹਾਂਜੀ।
ਅੱਜ ਇੱਕੋ ਹੀ ਜਾਣ ਦੋ ਸਾਰਾ ਹੀ।
ਨਹੀਂ, ਫਿਰ ਤੁਹਾਨੂੰ ਪਤਾ ਸਾਰਾ ਨਾ ਆਪ ਨੂੰ ਨਾ ਲੱਗ ਜੇ।
ਨਹੀਂ ਲੱਗਦਾ, ਕਰ ਦੋ ਬਰਾਬਰ ਹੀ ਜਾਣ ਦੋ ਤਿੰਨੇ।
ਹਾਂਜੀ। ਚਲੋ ਵੱਛੀ ਤੇ ਪੈਂਤੀ ਛੱਤੀ ਨੂੰ ਵੇਚਦੀ ਦੀ ਜੇ ਧਾਰਾਂ ਨਾ ਘੱਟ ਹੁੰਦੀਆਂ ਤੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਵੱਛੀ ਬੜੀ ਸਾਫ਼ ਜੋ, ਦੁੱਧ ਚੌਦਾਂ ਪੰਦਰਾਂ ਆਰਾਮ ਨਾਲ ਨੇ ਕਰ ਜਾਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੋ ਜੂ ਪੂਰੇ ਤੀਹ ਦੀ ਆ ਵੀ?
ਚਲੋ ਤੀਹ ਦੀ ਕਰ, ਚਲੋ ਬਰਾਬਰ ਹੀ ਜਾਣ ਤੋਂ ਫਿਰ ਤੁਸੀਂ ਆਖਤਾ ਤੇ ਕੋਈ ਨਹੀਂ।
ਠੀਕ ਹੈ, ਉਹੀ ਬਰਾਬਰ ਹੀ, ਜਿਹੜੇ ਜਿਹੜੀ ਮਰਜ਼ੀ ਕੋਈ ਲੈ ਜੇ ਤੀਹ ਹਜ਼ਾਰ ਦੀ।
ਹਾਂਜੀ। ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਠੀਕ ਹੈ ਜੀ, ਹੋਰ ਕੁਛ ਕਹਿਣਾ ਜੀ ਫਿਰ?
ਹਾਂਜੀ। ਬਸ ਜੀ ਕੋਈ ਨਹੀਂ, ਬਸ ਮੇਰਾ ਵੀਰ ਕੋਈ ਸਾਈ ਪਾ ਕੇ ਖਰਾਬ ਨਾ ਕਰਿਆ ਕਰੇ, ਮੁੜ ਕੇ ਡਰਾਈਵਰ ਨੂੰ ਜਾ ਕੇ ਖਰਾਬ ਕਰਦੇ ਨੇ, ਉਹ ਨਾ ਕੰਮ ਕਰਿਆ ਕਰਨ।
ਅੱਛਾ ਅੱਛਾ, ਠੀਕ ਹੈ, ਮਤਲਬ ਪਹਿਲਾਂ ਹੀ ਸਲਾਹ ਕਰਨਾ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਬਾਕੀ ਕੋਈ ਵੀਰ ਆਪਣੀ ਸਮਝਣਾ ਇੱਥੇ ਆ ਕੇ ਚਵਾਈ ਕਰਕੇ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖ।
ਉਹ ਗੱਡੀਆਂ ਵਾਲਿਆਂ ਨੂੰ ਮੁੜ ਕੇ ਤੁਹਾਨੂੰ ਪਤਾ ਕਾਹਲੀ ਹੁੰਦੀ ਆ ਤੇ ਫਿਰ ਉਹਨਾਂ ਨੂੰ ਰੋਕ ਛੱਡ ਅੱਧਾ ਅੱਧਾ ਘੰਟਾ ਉੱਥੇ, ਫਿਰ ਉਹ ਸਾਡੇ ਨਾਲ ਆਣ ਕੇ ਇੱਥੇ ਵੱਧ ਘੱਟ ਬੋਲਦੇ ਆ।
ਹਾਂਜੀ ਹਾਂਜੀ, ਆਹ ਨਹੀਂ, ਸਾਰਿਆਂ ਨੇ ਆਪੋ ਆਪਣੇ ਫੇਰੇ ਕੀਤੇ ਹੁੰਦੇ ਗੇ।
ਹਾਂਜੀ, ਟਾਈਮ ਉਹਨਾਂ ਕੁ ਹੁੰਦਾ ਹਰ ਬੰਦੇ ਕੋਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ। ਤੇ ਫਿਰ ਉਹਨਾਂ ਦੇ ਦੋ ਦੋ ਤਿੰਨ ਤਿੰਨ ਗੇੜੇ ਲਾਉਣੇ ਹੁੰਦੇ ਨੇ ਤੇ ਫਿਰ ਸਹੀ ਨਹੀਂ ਲੱਗੀਦਾ।
ਆਹ ਸਾਰਿਆਂ ਦਾ ਰੋਜੀ ਰੋਟੀ ਆ, ਉਹਨਾਂ ਵੀ ਆਪਣਾ ਗਾਂਹ ਹੋਰ ਵੀ ਕਈਆਂ ਨੂੰ ਹਾਂ ਕੀਤੀ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।